ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਇੱਕ ਸ਼ਾਦੀशुदा ਮੈਲਾ ਨੇ ਤਿੰਨ ਲੋਕਾਂ ਉੱਪਰ ਉਸਦੇ ਨਾਲ ਸਮੂਹਿਕ ਦੁਸ਼ਕਰਮ ਕਰਨ ਦੇ આરોਪ ਲਗਾਏ ਹਨ। ਉਹਨਾਂ ਦੱਸਿਆ ਕਿ ਉਸਦਾ ਸਹੌਰਾ ਪਰਿਵਾਰ ਕਿਸੇ ਵਿਆਹ ਵਿੱਚ ਗਿਆ ਹੋਇਆ ਸੀ ਅਤੇ ਉਹ ਆਪਣੇ ਘਰ ਸੌਂ ਰਹੀ ਸੀ। ਕਿ ਰਾਤ ਕਰੀਬ 2 ਵਜੇ ਹਵੇਲੀ ਦੇ ਬਾਹਰ ਗੇਟ ਦੇ ਦਸਤ ਤੱਕ ਸੁਣਾਈ ਦਿੱਤੀ। ਜਦੋਂ ਗੇਟ ਖੋਲ੍ਹਿਆ ਤਾਂ ਦੇਖਿਆ ਤਿੰਨ ਲੋਕ ਜ਼ਬਰਦਸਤੀ ਅੰਦਰ ਆ ਗਏ ਅਤੇ ਇੱਕ ਵਿਅਕਤੀ ਨੇ ਮੇਰੀ ਬਾਹ ਫੜ ਲਈ ਅਤੇ ਦੂਸਰੇ ਵਿਅਕਤੀ ਨੇ ਮੇਰੀ ਇੱਛਾ ਦੇ ਬਿਨਾਂ ਮੇਰੇ ਨਾਲ ਜ਼ਬਰਦਸਤੀ ਬੁਲਾਤਕਾਰ ਕੀਤਾ। ਉਸਨੇ ਦੱਸਿਆ ਕਿ ਰੌਲਾ ਪਉਣ ਤੇ ਮੇਰਾ ਪਤੀ ਵੀ ਉੱਠ ਗਏ ਜਦੋਂ ਲੋਕਾਂ ਨੂੰ ਫੜਨ ਲੱਗਾ ਤਾਂ ਉਹ ਮੇਰੇ ਪਤੀ ਨੂੰ ਤੱਕਾ ਮਾਰ ਕੇ ਭੱਜ ਗਏ ਤੇ ਧਮਕੀ ਦਿੰਦੇ ਰਹੇ थाना सदर ਪੁਲਿਸ ਨੇ ਪੀੜਤ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਲਿਆ ਹੈ ਅਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਜੱਲੋ ਕੇ ਦੇਖਿੰਦੇ ਜੱਲੋ ਕੇ ਰਹਿਣ ਵਾਲੇ ਹਾਂ ਹਾਂ ਕੀ ਹੋਇਆ ਤੁਹਾਡੇ ਨਾਲ ਸਾਡੇ ਨਾਲ ਰਾਤ ਨੂੰ ਮੈਂ ਕੱਲੀ ਸੀ ਘਰੇ ਯਾਰ ਨੂੰ ਗੇਟ ਸਾਡਾ ਖੜਕਿਆ ਦੂਜੇ ਸਾਡੇ ਕੋਲ ਕਰਦੇ ਹਾਂ ਕੱਲੀ ਸੀ ਹੋਰ ਵੀ ਪਵਾ ਰਹੇ ਹੋਰ ਨਹੀਂ ਸੀ ਮੇਰੇ ਘਰ ਵਾਲੇ ਸੀ ਕਰੇ ਦੂਜੇ ਵਿਆਹ ਤੇ ਗਏ ਹੋਏ ਸੀ ਤੇ ਗੇਟ ਖੁਰਕਾ ਤੇ ਮੈਂ ਕਿਹਾ ਹਰੇ ਪੱਦ ਕੇ ਗਿਆ ਮੈਂ ਗੇਟ ਕੋਲ ਆ ਤੇ ਮੇਰੇ ਘਰ ਦੇ ਆ ਗਏ ਨੇ ਤੇ ਉਸ ਤੋਂ ਬਾਅਦ ਉਹਨਾਂ ਨੇ ਦੋ ਤਿੰਨ ਜਣੇ ਆਏ ਸੀ ਅੰਦਰ ਗੇਟ ਦਵਾ ਦਵਾ ਖੋਲ ਕੇ ਤੇ ਉਹਨਾਂ ਮੈਨੂੰ ਤੱਕਾ ਕੀਤਾ ਇੱਕ ਪਿੱਪਲ ਸਿੰਘ ਨੇ ਤੱਕਾ ਕੀਤਾ ਤੇ ਇੱਕ ਕਾਲੇ ਸਿੰਘ ਨੇ ਬਾਹ ਫੜੀਆਂ ਉਹ ਸਿੰਘ ਕਿੱਥੋਂ ਦਾ ਰਹਿਣ ਵਾਲਾ ਉਹ ਤੇ ਅੰਡ ਚਾਂਦੇ ਵਾਲੇ ਟਾਣੀ ਚ ਤੇ ਦੂਜੇ ਪੱਗੇ ਹੰਗ ਨੇ ਮੇਰਾ ਮੂੰਹ ਟੱਕੀ ਰੱਖਿਆ ਹੈ ਤੇ ਬੱਕ ਜੁਕੀ ਕਾਲੇ ਸੈਂਗ ਨੇ ਮੇਰੀਆਂ ਬਾਹਾਂ ਵਿੱਚ ਫੜੀਆਂ ਰੱਖਿਆ ਨੇ ਪਿੱਪਲ ਸਿੰਘ ਨੇ ਮੇਰੇ ਨਾਲ ਤੱਕਾ ਕੀਤਾ ਹੈ ਤੱਕਾ ਕਰਕੇ ਤੇ ਉਹਨੇ ਨੂੰ ਮਸ਼ੋਰ ਮਚਾ ਦੇਈਆ ਮੇਰੇ ਘਰ ਵਾਲੇ ਉੱਥੇ ਉਹਨੇ ਮੇਰਾ ਘਰ ਵਾਲਾ ਪੱਖੇ ਭੁੱਖੇ ਪਿਆ ਉਸ ਤੋਂ ਬਾਅਦ ਮੇਰੇ ਘਰ ਵਾਲ ਨੂੰ ਤੱਕਾ ਮਾਰ ਕੇ ਭੱਜ ਗਿਆ ਫਿਰ ਮੇਰੇ ਘਰ ਵਾਲਾ ਮਗਰ ਭੱਜਾ ਕੰਧ ਤੂਟਾਪ ਕੇ ਫਿਰ ਭੱਜ ਗਿਆ ਮੇਰੇ ਘਰ ਵਾਲ ਨੂੰ ਇੱਟ ਮਾਰੀ ਨੇ ਸੱਟ ਮਾਰ ਕੇ ਫਿਰ ਭੱਜ ਗਿਆ ਸੀ ਤੇ ਅਸੀਂ ਫਿਰ ਮੇਰੇ ਘਰ ਵਾਲਾ ਹੱਟ ਕਾ ਵੀ ਲੱਗ ਗਈ ਸੀ ਤੇ ਅਸੀਂ ਇਹਨੇ ਮੇਰੇ ਘਰ ਵਾਲੇ ਨੇ ਫਿਰ ਠਾਇਆ ਮੈਂ ਆ ਕੇ ਨਹੀਂ ਤੁਹਾਡੇ ਮਰਜ਼ੀ ਤੋਂ ਬਿਨਾ ਜਬਰਦਸਤੀ ਹਾਂ ਮੇਰੇ ਮਰਜ਼ੀ ਤੋਂ ਬਿਨਾ ਜਬਰਦਸਤੀ ਕੀਤੀ ਤੇ ਤੁਹਾਨੂੰ ਕਿਸ ਤਰ੍ਹਾਂ ਦੇ ਹਾਲਾਤ ਹੋ ਸਕਦੇ ਕੇ ਸੀ ਬਹੁਤ ਮਾੜੇ ਹਾਲਾਤ ਸੇ ਸੀ ਦੇ ਬੇਪਰ ਬੇਪਰ ਤੋਂ ਛੱਡ ਗਏ ਹਾਂ ਬੇਪਰ ਤੋਂ ਛੱਡ ਗਏ ਸੀ ਹਾਂ ਭੱਜ ਕੇ ਫਰਾਰ ਹੋ ਗਏ ਸਾਰੇ ਹਾਂ ਭੱਜ ਕੇ ਫਰਾਰ ਹੋ ਗਏ ਕਿਧਰੋਂ ਫਰਾਰ ਹੋਏ ਕਿਹੜੀ ਜਗ੍ਹਾ ਇਧਰੋਂ ਕੰਧ ਵਾਲੇ ਪਾਸੋਂ ਹੋ ਗਏ ਗੇਟ ਤੋਂ ਨਹੀਂ ਹੋਏ ਲੱਗਿਆ ਹਾਂ ਗੇਟ ਲੱਗਾ ਉਹਨਾਂ ਨੇ ਗੇਟ ਲਾ ਲਿਆ ਸੀ ਗੇਟ ਲਾਉਣ ਦੀ ਕੋਸ਼ਿਸ਼ ਕੀਤੀ ਕਿਉਂ ਉਹਨਾਂ ਨੇ ਗੇਟ ਲਾਇਆ ਸੀ ਗੇਟ ਲਾਤਾ ਸੀ ਉਹਨਾਂ ਨੇ ਉਹਨਾਂ ਨੇ ਗੇਟ ਲਾਤਾ ਸੀ ਤੇ ਉਸ ਤੋਂ ਫਰਾਰ ਹੋ ਗਏ ਹਾਂ ਭੱਜ ਗਏ ਉਸ ਤੋਂ ਬੜੀ ਜ਼ਬਰਦਸਤੀ ਕਰਕੇ ਹਾਂ ਜ਼ਬਰਦਸਤੀ ਕਰਕੇ ਥਾਣੇ ਵਾਲਿਆਂ ਨੇ ਤੁਹਾਡੇ ਬਿਆਨ ਕਰ ਲੈਨੇ ਥਾਣੇ ਵਾਲਿਆਂ ਨੇ ਬਿਆਨ ਕੀ ਕਰ ਲੈਨੇ ਪਰ ਅਗਾ ਕਾਰਵਾਈ ਨਹੀਂ ਕਰਦੇ ਪਰ ਬਿਆਨ ਹੈ ਕਿਹੜੇ ਥਾਣੇ ਵਾਲਿਆਂ ਨੇ ਕੀਤਾ ਅੱਛਾ ਥਾਣੇ ਵਾਲੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਉਹਨਾਂ ਦੇ ਰੋ ਨਾ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਉਹਨੇ ਕੀ ਮੰਗਦੇ ਕਾਰਵਾਈ ਉਹਨਾਂ ਦੇ ਹੋਣੀ ਚਾਹੀਦੀ ਹਾਂ ਕਾਰਵਾਈ ਪਿੱਪਲ ਸਿੰਘ ਤੇ ਤੇ ਕਾਲਾ ਸਿੰਘ ਤੇ ਤੇ ਬੱਗਾ ਸਿੰਘ ਤੇ ਕਾਰਵਾਈ ਹੋਣੀ ਚਾਹੀਦੀ ਹਾਂ ਚਾਹੀਦੀ ਹਾਂ ਮੈਨੂੰ ਇਨਸਾਫ ਚਾਹੀਦਾ ਮੇਰੇ ਬੱਚੇ ਰੋਲਦੇ ਫਿਰਦੇ ਤਾਂ ਕਹਿੰਦੇ ਫਿਰਦੰਥਾਂ ਥਾਂ ਥਾਂ ਤੇ ਮੈਨੂੰ ਇਨਸਾਫ ਚਾਹੀਦਾ ਮੇਰੇ ਘਰ ਵਾਲੇ ਨੂੰ ਤਾਂ ਕਹਿੰਦੇ ਮੈਨੂੰ ਦਿੰਦੇ ਨੇ ਸਮਝਿਆ ਦਦਰੇ ਹਾਂ ਤੁਹਾਨੂੰ ਵੀ ਦਿੰਦੇ ਨੇ ਮਾਰ ਹਾਂ ਜਿਹੜਾ ਇੱਕ ਜਿਵੇਂ ਕੰਪਲੇਂਟ ਆਈ ਸੀ ਤੋਂ ਐਸ ਪਰ ਜਿਹੜਾ ਹੈਗਾ ਲਾ ਜਿਵੇਂ ਕੋਈ ਕੌਗਨਿਟਿਵ ਰਿਫਰੈਂਸ ਦੀ ਕੰਪਲੇਂਟ ਆਂਦੀ ਹੈ ਤੋਂ ਛੇਤੀ ਛੇਤੀ ਪਰਚਾ ਦਰਜ ਕੀਤਾ ਜਾਂਦਾ ਹੈ ਇਸ ਲਈ ਇੱਕ ਪਰਚਾ ਨੰਬਰ ਜਿਹੜਾ ਹੈਗਾ 67/ 24 ਦਰਜ ਕੀਤਾ ਗਿਆ ਹੈ ਸਿਧਾ ਥਾਣਾ ਵਿੱਚ ਤੇ ਤਰਤੀ ਜਾਰੀ ਹੈ ਛੇਤੀ ਛੇਤੀ ਅਸੀਂ ਜਿਹੜੀ ਤਰਤੀ ਸੋ ਮੁਕੰਮਲ ਕਰਾਂਗੇ ਧੰਨਵਾਦ